ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ? ਆਪਣੇ ਜੁਗਨੀ ਸੂਣ ਵਾਲੀ ਆ, ਕਰੋ ਦਰਸ਼ਨ ਜੁਗਨੀ ਦੇ। ਦੇਖ ਰਹੇ ਆ ਤੁਸੀਂ ਜੁਗਨੀ ਨੂੰ। ਵੀਹ ਵਿਸਾਖ ਤੱਕ ਇਹਦੇ ਦਿਨ ਪੂਰੇ ਹੋ ਜਾਣੇ ਆ। ਅਰਦਾਸ ਕਰਿਓ ਪ੍ਰਮਾਤਮਾ ਅੱਗੇ, ਵਧੀਆ ਖੈਰ ਸੁੱਖ ਸ਼ਾਂਤੀ ਨਾਲ ਜੁਗਨੀ ਸੂਪੇ। ਤੇ ਅੱਜ ਆਪਾਂ ਦੂਜੇ ਦਰਸ਼ਨ ਕਰਾਈਏ ਤੁਹਾਨੂੰ। ਆ ਆਪਣਾ ਬਾੜਾ ਬਣਿਆ ਹੋਇਆ ਗੋਟ ਫਾਰਮ ਦਾ। ਉਹ ਏਕਮ ਬੈਠਾ ਆਪਣੀ ਮਾਂ ਨਾਲ। ਆਹ ਦੇਖੋ, ਇਹ 'ਚ ਦੋ ਬੱਕਰੇ, ਦੋ ਪੱਠਾਂ, ਕਿੰਨੇ ਸੋਹਣੇ ਪਿਆਰੇ। ਤੇ ਉਹ ਖੜੀ ਆਪਣੀ ਜੁਗਨੀ। ਪਰਮਾਤਮਾ ਅੱਗੇ ਅਰਦਾਸ ਕਰਿਓ, ਵਧੀਆ ਖੈਰ ਸੁੱਖ ਤੰਦਰੁਸਤੀ ਨਾਲ ਪਰਮਾਤਮਾ ਇਹ ਸੂਪੇ ਤੇ ਵਾਧਾ ਹੋਵੇ। ਤੁਹਾਡੇ ਪਿਆਰ ਸਦਕਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਆਪਾਂ ਤੁਹਾਨੂੰ ਸਾਰੀ ਜਦੋਂ ਸੂਪੀ ਉਹ ਤੋਂ ਬਾਅਦ ਵੀ ਵੀਡੀਓ ਵਿਖਾਵਾਂਗੇ। ਹੁਣ ਤੁਸੀਂ ਉਹ ਦੇਖ ਰਹੇ ਹੋ ਆਪਣਾ ਬਾੜਾ। ਧੰਨਵਾਦ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ।